ਸੰਤ ਨੇ ਟਰਾਲੀ ਬਣਾਈ ਬਾਈ।
ਦਿਖਾਈ ਮੈਂ ਦਿਖਾਤੀ ਮੈਂ ਪਹਿਲਾਂ ਇੱਕ ਵਾਰ ਦਾ।
ਹੈ ਅਸੀਂ ਤਾਂ ਹੁਣ ਦੇਖੀ ਐ ਜਿੱਦੇ ਅਸੀਂ ਹੋਰ ਉਹ ਦੇਖ ਲਾ ਮੀਂਹ ਐ ਨਹੀਂ
ਹਾਂ ਹਾਂ,
ਗਰਮੀ ਦੇਖ ਲੈ।
ਰਿਹਾ ਉਹ।
ਉਹ ਉਧਰ ਦੇਖੋ ਨਾ ਕਾਲਾ ਬੱਦਲ ਜਮਾ ਹੀ।
ਹਾਂ
ਇਹ ਗਿਆਰਾਂ ਆ ਗਿਆ, ਇਹ ਗਿਆਰਾਂ ਆ ਗਿਆ।
ਬਰਾਬਰ ਆਏ ਗਿਆਰਾਂ ਜਾਣਾ ਯਾਰ, ਇਹਦਾ ਨਾ ਟਰੱਕਾ ਪੈਰ
ਉਹੀ ਤਾਂ ਹੈ। ਪੂਰੇ ਦੇ ਖੜ ਕੇ ਦੇਖੋ ਮੂਰੇ ਬਰਾਬਰ ਦਾ ਪਹੁੰਚਣੇ ਵਾਲਾ ਹੋ ਗਿਆ ਬੰਪਰ।
ਆ ਮੇਰੇ ਦੀ ਨਾਲ ਹੋ ਗਿਆ ਸਾਰੇ ਬਰਾਬਰ ਹੈ ਨਾ।
ਲਓ ਜੀ, ਚੱਲ ਰਹੀ ਹੈ ਕਮੈਨ। ਤੇ ਲੋਕ ਕਣਕਾਂ ਖੇਤ ਤੋਂ ਆਪਣੇ ਘਰ ਨੂੰ ਲੈ ਕੇ ਜਾਂਦੇ, ਅਸੀਂ ਘਰ ਤੋਂ ਖੇਤ ਨੂੰ ਲੈ ਕੇ ਚੱਲੇ।
ਅਸੀਂ ਖੇਤਾਂ ਦੇ ਵਿੱਚ ਨਹੀਂ ਜਾਂਦੇ ਆ ਲੈ ਕੇ।
ਅਸੀਂ ਖੇਤਾਂ ਨੂੰ ਲੈ ਕੇ ਜਾ ਰਹੇ ਹਾਂ ਘਰ ਤੋਂ। ਆ ਲੋ ਜੀ, ਭਰੀ ਹੋਈ ਟਰਾਲੀ ਖੇਤ ਨੂੰ ਲੈ ਕੇ ਜਾ ਰਹੇ ਆ। ਆਪਣੀ ਵੱਢਣ ਦੀ ਸਲਾਹ ਹੈ, ਹੁਣ ਆਪਾਂ ਟਰਾਲੀ ਲਿਆ ਕੇ ਖੜਾਤੀ ਤੇ ਉਧਰ ਨੂੰ ਸੰਤ ਵੀਰਾ ਲੈ ਗਿਆ ਟਰੈਕਟਰ ਨੂੰ, ਟਰੱਕ ਨੂੰ ਸੱਚੋ ਕੰਬਾਈਨ ਨੂੰ, ਤੇ ਉਹਦੇ ਬਾਅਦ ਫਿਰ ਆਪਣੀ ਲਗਾਉਂਗੇ। ਹੋ ਗਏ ਜੀ ਵੇਲੇ। ਲੋ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ ਸੰਤ ਦੀ ਵੱਢਣ ਆਏ ਮੈਂ ਆਈ I T ਕੋਲ ਇੱਧਰ, ਤੇ ਆਪਣਾ ਸੰਤ ਲੱਗਿਆ ਵਾ ਦਾਤੀ ਚੱਕ ਕੇ, ਉਹ ਦੇਖੋ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸੰਤ ਨੇ ਟਰਾਲੀ ਬੜੀ ਘੈਂਟ ਬਣਾਈ ਹੈ ਨਾ, ਉਹ ਟਰਾਲੀ ਦੀ ਬਣਾਉਣੀ ਹੈ ਇਹਦੀ ਦੀ। ਤਿੰਨ ਟਰਾਲੀਆਂ ਲੈ ਕੇ ਆਇਆ ਵਾ, ਤਿੰਨਾਂ 'ਚ ਪਾਉਣਾ ਕਹਿੰਦਾ ਹੈ।
ਤਿੰਨ ਬਾਈ ਕੱਲੇ ਕੱਲੇ ਖੇਤ ਬੀਜ ਰੱਖਿਆ ਵਾ, ਕੱਲੇ ਕੱਲੇ ਖੇਤ ਦਾ ਕੱਲੀ ਕੱਲੀ ਟਰਾਲੀ 'ਚ ਦਾਣੇ ਪਾਉਣੇ ਆ।
ਬਸ ਠੀਕ ਆ।
ਇਹ ਹੈਗਾ ਤਿੰਨ ਸੌ ਸਤਾਈ, ਉਹ ਹੈਗਾ ਇੱਕ ਸੌ ਸਤਾਸੀ।
ਹਾਂ ਹਾਂ
ਠੀਕ ਆ, ਬਾਕੀ ਐ ਟਰਾਲੇ 'ਚ ਹੁਣ ਜਿਹੜੇ ਬਾਕੀ ਦਾਣੇ ਪੈਣੇ ਮਿਕਸ, ਬਾਕੀ ਉਹ ਪਾ ਦੇਣੇ।
ਠੀਕ
ਹਵਾ ਜੀ ਵੀ ਰੁਕੀ ਹੁਣ ਤਾਂ।
ਠੀਕ ਹੈ। ਤੇ ਸਾਰੇ ਬੋਰ ਮੈਂ ਇੱਥੇ ਇਕੱਠੇ। ਉਹ ਕਿਆ ਹੋ ਗਿਆ ਲਾ ਹਵਾ ਰੁਕੀ ਯਾਰ ਇੱਕ ਮਿੰਟ। ਠੀਕ ਆ। ਤੇ ਬਾਈ ਅਸੀਂ ਮੜਾ ਕੰਮ ਚੱਲੇ ਆ, ਇਹਦੀ ਟਰਾਲੀ ਦਿਖਾ ਦੇ ਆ, ਮੋਟਰ ਬੜੀ ਘੈਂਟ ਬਣਾਤੀ ਸੰਤ ਹਨਾ, ਤੇ ਬੱਚਾ ਬੜਾ ਬਣਾ ਦਿਆ।
ਮੋਟਰ ਦਾ ਫਿਰ ਤੁਹਾਨੂੰ ਪਤਾ ਬੱਚਾ ਬਹੁਤ ਬੜਾ ਬਣਾਤਾ।
ਠੀਕ ਹੈ।
ਹਲੋ ਜੀ, ਇੱਧਰ ਚੱਲ ਰਹੀ ਮਸ਼ੀਨ। ਆਹ ਦੇਖੋ, ਆਹ ਹੈ ਟਰਾਲੀ। ਬਸ ਤੁਸੀਂ ਗੋਲੀਆਂ ਦੇ ਮਗਰੇ ਪਏ ਵੇ ਆ। ਲਓ ਕਿੰਨੀ ਘੈਂਟ ਬਣਾ ਲਈ, ਦੇਖ ਲਓ। ਹੈ
ਚਲਾਉਂਦਾ ਇੱਥੇ ਧੂੰਆਂ ਨਿਕਲਦਾ ਏ।
ਪੁੱਛ ਲੈਣਾ ਪੈਣਾ ਸੰਤ ਵੀਰੇ ਨੂੰ,
ਮੈਂ ਟਰੈਕਟਰ ਸਟਾਰਟ ਕਰਕੇ ਦੇ ਦੇ ਕੇ ਦੇਤਾ।
ਤੂੰ ਹੀ ਨਿਕਲਦਾ ਹੋਇਆ।
ਕੁੜੀ ਦਾ ਹੋਰ ਵੀ ਮਾਰਿਆ ਭੈਣ ਦੇ ਕੋਲੋਂ ਲਗਾ ਲਈ
ਹਾਂ
ਇਹ ਨਹੀਂ ਉਹ ਬਾਬਾ ਇਹਦਾ ਦਾ
ਲਓ ਜੀ, ਕਰੋ ਚੈੱਕ
ਜਾਂ ਗਿਰ ਜਾਂਦੀ ਆ ਨਾ।
ਪੁਆਧ ਵਾਲੇ ਟਰੈਕਟਰ ਨੂੰ ਵੀ ਟਾਇਰ ਦੇਖੋ ਕਿੱਡੇ ਕਿੱਡੇ ਪਵਾਏ ਵੇ।
ਲੈ ਬਾਈ ਸੰਤ ਨੇ ਟਰਾਲੀ ਬਣਾਈ ਬਾਈ।
ਦਿਖਾਈ ਮੈਂ ਦਿਖਾਤੀ ਮੈਂ ਪਹਿਲਾਂ ਇੱਕ ਵਾਰ ਦਾ।
ਹੈਂ, ਅਸੀਂ ਤਾਂ ਹੁਣ ਦੇਖੀ ਆ, ਜਦ ਅਸੀਂ ਹੋਰੇ ਕੰਮ ਵਿੱਚ ਉਲਝੇ ਹੋਏ ਤੇ।
ਹਾਂ ਹਾਂ
ਇਹਦੇ ਟਰੈਕਟਰ ਦੇ ਟਾਇਰ ਤੇ
ਫਿਰ ਉਧਰ ਉਧਰ ਵੀ ਉਵੇਂ ਦੀ ਲਏ ਹੋਣੇ।
ਹੈਂ ਚੀਜ਼ ਬਣਾਈ ਹੈ। ਕਿਵੇਂ ਹਿੱਸਾ
ਸਿੱਧਾ ਹੀ ਲਾਇਆ ਬਿਨਾ ਜਿਵੇਂ
ਕਮਾਉਣੀ ਵਾਲਾ ਚਾਹੀਦਾ ਤਾਂ ਹੈ।
ਦੂਆ ਹੇਠ ਉੱਪਰ ਹੁੰਦਾ ਚਾਹੀਦਾ। ਹੁਣ ਜੇ ਆਹ ਟਾਇਰ ਮੂਰੇ ਲੱਗ ਗਏ, ਪਿੱਛੇ ਵਾਲੇ ਚੱਕੋ ਜੇ ਕਰਨੇ,
ਹਾਂ ਇਹਦਾ ਹੈ ਤੇਰੇ ਸਾਹਮਣੇ ਵੀ ਇਹਨੂੰ ਉਹ ਘੋੜੇ ਵਾਂਗੂ ਚਾਹੀਦਾ ਤਾਂ ਹੈ
ਜੇ ਪਿੱਛੇ ਵਾਲੇ ਲੱਗ ਗਏ, ਮੂਹਰੇ ਵਾਲੇ ਚੱਕੋ ਜੇ ਕਰਨੇ। ਹਾਂ,
ਇਹ ਕਮਾਣੀਆਂ ਚਾਹੀਦੀਆਂ।
ਉਹ ਦੂਏ ਲੋਟ ਚਾਹੀਦੀ ਦੀਆਂ ਇਹ।
ਇਹ ਕਹਿੰਦਾ ਘੋੜੇ ਵਾਂਗੂ ਚਾਹੀਦਾ ਤਾਂ
ਉਹ ਲਵਾਉਣੇ ਆ, ਕਮਾਣੀਆਂ ਲਵਾਉਣੀਆਂ ਹੁਣ।
ਕਮਾਣਿਆ ਨਹੀਂ।
ਉਹ ਦੂਆ ਐ ਝੂਲਾ ਝੂਲਾ ਲੋਟ ਨਹੀਂ ਆਉਂਦਾ, ਕਮਾਣੀਆਂ ਲਵਾਉਣੀਆਂ, ਫਿਰ ਜੰਪ ਦਿਆ ਕਰੂਗੀ ਐ।
ਹਾਂ, ਢਿੱਲਾ ਠੀਕ ਹੈ ਭਾਈ।
ਬਾਈ ਕਹਿੰਦਾ ਸਲਾਂਸਰ ਚੋਂ ਤੂੰ ਆਇਆ ਵੀ ਨਿਕਲਦਾ,
ਆ ਦੇ ਉਹ ਆ ਦੇਖ, ਇਹਨੇ ਸਟੈਂਡ ਦੀ ਦਇਆ ਚੱਕ ਦੇ ਪਿਛਲੇ ਟਾਇਰ। ਆ ਦੇ
ਸਟੈਂਡ ਦੀ ਲੋੜ ਹੀ ਨਹੀਂ ਆਇਆ ਇਹਨੂੰ, ਐਵੇਂ ਖੜ ਜਾਂਦੀ ਹੈ ਨਾ।
ਹਾਂ ਛੱਡੀ ਦਾ
ਕਿੰਨੀਆਂ ਜੀਆਂ ਆ ਗਈਆਂ ਦੀਆਂ ਫੇਰ।
ਉਹ ਉੱਧਰ ਬਹੁਤ ਮੀਂਹ ਆ ਗਿਆ,
ਚੱਲਣ ਨੂੰ ਠੀਕ ਹੈ।
ਮੰਮੀ ਕਹਿੰਦੀ ਸੀ, ਕਹਿੰਦੀ ਕਿੰਨੀਆਂ ਮੋਟੀਆਂ ਮੋਟੀਆਂ ਗਿਰਦੀਆਂ ਘਰੇ।
ਉਹ ਉਰੇ ਬਹੁਤ ਮੀਂਹ ਪਿਆ, ਪੈ ਰਿਹਾ ਹੁਣ ਅਸੀਂ ਭਿਉਂਦੇ ਤੇ ਉਹ ਦੇਖ ਰਿਹਾ ਮੀਂਹ ਹੈ ਨਹੀਂ ਰਿਹਾ ਉਹ।
ਗਰਮੀ ਦੇਖ ਲੈ
ਉਹ ਉਧਰ ਦੇਖੋ ਨਾ ਕਾਲਾ ਬੱਦਲ ਜਮਾ ਹੀ।
ਹਾਂ ਨਹੀਂ ਟਰਾਲੀ ਤਾਂ ਵਧੀਆ ਬਣਾਈ ਬਾਈ ਹੈ ਨਾ। ਆ ਪਿੱਛੇ ਸੰਤਾ ਦਾ ਟਰੈਕਟਰ ਵੀ ਖੜਾ ਤਿਆ,
ਹੋਰ
ਉਹੀ ਟਰੈਕਟਰ ਹੈ ਸੇਮ ਸਵਾਦ ਵਾਲੇ। ਇਹ ਬਹੁਤ ਵਧੀਆ ਹੈ ਟਰਾਲੀ
ਲੈ ਲਾਈਟ ਖੋਲ, ਮਸ਼ੀਨ ਪਲਾਈਏ ਆਹ।
ਹੈ। ਹੈਗੀ ਦੀ ਉਹਦੇ ਪਰ ਤੋੜਦੀ ਬਹੁਤ ਕੁਝ ਤਾਂ ਹੈ।
ਆ ਸਿਲੰਡਰ ਤਾਰ ਲਾ ਫਿਰ ਸਿਲੰਡਰ,
ਕਾਹਨੂੰ ਤੁਸੀਂ ਚੂਲਾ ਬਣਾਇਆ ਟਰਾਲੀ ਦਾ?
ਹਾਂ ਆ ਝੂਲਾ ਹੀ ਬਣਾ ਲਿਆ ਤੇਰਾ
ਉਹ ਸਿਲੰਡਰ ਤਾਰ ਲੈ।
ਯਾਰ।
ਸਿਲੰਡਰ
ਅੱਠ ਫੁੱਟ ਹੋ ਗਈ ਇਹ, ਵੱਧ ਹੋਊਗੀ ਮੈਂ ਕਹਿੰਦਾ ਅੱਠ ਆ ਨਾ।
ਸਿਲੰਡਰ ਤਾਰ ਕੇ ਰੱਖੋ ਮਸ਼ੀਨ ਪਰ।
ਉਹ ਹਾਂ ਇਹ ਮਸ਼ੀਨ ਪਰ ਰੱਖੋ, ਗੱਲ ਪੱਕੀ ਆ। ਉਹ ਆਪਣੇ ਵਾਲਾ ਪੰਪ ਪਰੇ ਪਿਆ ਭਰਿਆ ਹੋਇਆ ਜਿੱਪਾਂ ਜਿੱਪਾਂ।
ਬਸ ਆਈ ਰਹਿ ਗਿਆ ਖੇਤ ਗਿਆ ਹੋਰ ਵੀ ਹੈ ਕੋਈ? ਬਸ ਫਿਰ ਖਤਮ ਹੈ ਨਾ ਆਪਣੀ ਤਾਂ। ਫੇਰ ਰਾਤ ਨੂੰ ਵੱਢ ਹੁੰਦੇ ਹੁੰਦੇ ਦਿਨ ਚ
ਉਹ ਬਸ ਚੱਕਰਿਆ ਜਿਹਾ ਪੈ ਗਿਆ ਇੱਕ, ਨਹੀਂ ਤੇ ਤਾਂ
ਰਾਤ ਨੂੰ ਨਜ਼ਾਰਾ।
ਹੈ ਨਹੀਂ ਤੇ ਹੁਣ ਨੂੰ ਤਾਂ ਇਹ ਸੱਤ ਦੀ ਆਪਣੇ ਲੱਗੀ ਵੀ ਹੁੰਦੀ।
ਆਪਣੇ ਲੱਗ ਜਾਣੀ ਤੀ ਜਾ ਕੇ। ਹਾਂ
ਚੱਕਰੇ ਵਾਲਾ ਇਹੋ ਜਿਹਾ ਪੈ ਗਿਆ ਉਹ। ਚੱਲ ਕੋਈ ਗੱਲ ਨਹੀਂ। ਹਾਂ ਤੇਰਾ ਟਰੈਕਟਰ ਦੇ ਹੀ ਟਾਇਰ ਆ ਤੇਰੇ ਵਾਲੇ ਦਾ।
ਉਹ ਟਰੈਕਟਰ ਦੇ ਆ, ਦੋ ਲਿਆ ਕੇ ਪਾਏ ਆ
ਅੱਛਾ
ਏਮ ਤੋਂ।
ਇਹ ਝੂਲਾ ਲਵਾ ਦੇਣਾ ਦਾ ਝੂਲਾ।
ਝੂਲੇ ਨੂੰ ਮੈਨੂੰ ਕਹਿਣ ਤਾ ਯਾਰ, ਫਿਰ ਨਾ ਅਸੀਂ ਕਿਹਾ ਚੱਲ ਪਹਿਲਾਂ ਇੱਕ ਵਾਰੀ ਦੇਖ ਲੈਂਦੇ ਆ, ਪਰ
ਹਾਂ, ਨਹੀਂ ਇੱਕ ਹੋਰ ਚੱਕਰ ਪੈਣਾ ਤਾ ਝੂਲੇ ਨੂੰ, ਝੂਲੇ ਨੂੰ ਤੈਨੂੰ ਮਗਰਾੜ ਉੱਚਾ ਕਰਨਾ ਪੈਣਾ ਤਾ।
ਮਗਰਾੜ ਨਹੀਂ ਤਾਂ ਉੱਚਾ ਹੋਣਾ, ਥੱਲੇ ਹੀਤਾ ਹੀ ਉਹ ਹਿਸਾਬ ਨਾਲ ਨੀਵਾਂ ਹੋ ਜਾਣਾ ਹੋਰ।
ਹਾਂ, ਅੱਛਾ, ਇਹ ਅੱਠ ਬਾਏ।
ਹੂੰ ਨਾ ਨੌ ਬਾਏ ਉਹਦੀ ਆ, ਪੰਜ ਦੀ ਉੱਪਰ ਛੇ ਆ। ਆ ਆ ਆ ਫੁੱਟ ਬਾੜ, ਅੱਧਾ ਅੱਧਾ ਫੁੱਟ ਬਾੜ ਖੁੱਲੀ ਵੀ ਆ।
ਅੱਛਾ, ਵੀ ਵਧੀਆ ਬਣਾਈ ਆ ਸੰਤ ਨੇ ਬਾਈ, ਰੱਬ ਮੂਹਰੇ ਅਰਦਾਸ ਕਰੀ ਆ, ਇੱਧਰ ਨੂੰ ਭੇਜਤਾ। ਹੋਰ ਇਹਦੇ ਆ ਗਿਆ ਤਾਂ ਮੋਟੀ ਮੋਟੀਆਂ ਕਿਣੀਆਂ,
ਰੋਪੜ ਵੱਲ ਨੂੰ
ਹਾਂ ਹਾਂ,
ਉਹ ਟਰਾਲਾ ਅੰਦਰ ਲਾਇਆ ਤਾਂ ਫੇਰ ਬਾਹਰ ਕੱਢਿਆ ਹੈ।
ਹੋਰ ਕੀ, ਪਹਿਲਾਂ ਅੰਦਰ ਲਾ ਤਾ ਫਾਇਦਾ ਨਹੀਂ ਮੋਟਰਾਂ ਦਾ, ਜ਼ਿਆਦਾ ਮੀਂਹ ਨਹੀਂ ਹੋਣਾ।
ਇਹਦੇ ਦਸ ਕੁਇੰਟਲ ਕਣਕ ਆਊਗੀ ਵੀਹ
ਆਪਾਂ ਟੈਂਕ ਪਾ ਕੇ ਦੇਖਣਾ ਹੁਣ।
ਆ ਜਾਣਾ ਜੀ, ਵੀਹ ਆਊਗੇ।
ਸੌ ਫੁੱਟ ਰੇਤਾ ਆਉਂਦਾ ਪੂਰਾ
ਕਿੱਥੇ ਤੱਕ
ਉਰੇ ਤੱਕ, ਮਾਰ ਲਾ ਫੋਨ ਪਰ ਚਾਹੇ, ਪੂਰਾ ਸੌ ਫੁੱਟ ਆ।
ਆਊਗਾ?
ਅਸੀਂ ਨਦੀ ਚ ਲਿਆਉਂਦੇ ਹੁੰਦੇ ਭਰ ਕੇ, ਸੌ ਫੁੱਟ ਰੇਤਾ ਆਰਾਮ ਨਾਲ।
ਆਹੀ ਫਾਇਦਾ ਨੇੜੇ ਤੁਹਾਨੂੰ ਹੈ ਨਾ, ਫਸ ਫਸਣਾ ਵੀ ਨਹੀਂ ਨੇ।
ਹੂੰ ਫਸਦੀ ਆ, ਮਾੜੇ ਜਿਹੇ ਮੁਰਲੇ ਟਾਇਰ ਚੱਕ ਲੈਂਦੇ ਆ ਅਸੀਂ, ਆਰਾਮ ਨਾਲ ਨਿਕਲ ਜਾਂਦੀ।
ਹਾਂ,
ਜੇ ਐਂ ਚਾਰੇ ਟਾਇਰਾਂ ਨਾਲ ਕੱਢੂਗਾ ਫੇਰ ਫਸ ਜਾਂਦੀ ਆ, ਫੇਰ ਟਰੈਕਟਰ ਪਰ ਨਹੀਂ ਨਾ ਵਜਨ ਆਉਂਦਾ। ਚਾਲੂ ਹੂੰ ਕਰਾ ਦੇਣਾ ਅਸੀਂ ਹੁਣ।
ਤਾਂ ਹੀ ਤਾਂ ਤੈਨੂੰ ਝੂਲਾ ਕਹਿੰਦਾ ਮੈਂ।
ਅਸੀਂ ਐਤਕੀ ਦੇਖਿਆ ਥੋੜਾ ਜਿਹਾ ਜੰਪ ਦਿੰਦੀ ਆ, ਫੁੱਲੇ ਨੂੰ ਲੈ ਕੇ ਗਏ ਤੇ ਹੁਣ ਅਗਲੀ ਵਾਰੀ ਜਾਂ ਝੂਲਾ ਲਵਾਉਣਾ ਜਾਂ ਕਮਾਣੀ, ਉਹ ਕਹਿੰਦਾ ਵੀਰੇ ਲਾ ਕੇ ਦਊਂਗਾ।
ਹਾਂ ਠੀਕ ਹੈ। ਕਿਆ ਜੰਪ ਯਾਰ ਵੈਸੇ ਦੇਣਾ ਨਹੀਂ ਚਾਹੀਦਾ,
ਕਮਾਣੀ ਦੇ ਦਿੰਦੀ ਆ
ਉਹ ਬਰਾਬਰ ਪਾਵੇ ਜੇ।
ਬਰਾਬਰ। ਹੁਣ ਪੈਰ ਜੇ ਹੁਣ ਦੇਖ, ਜਦ ਇੱਕ ਟਾਇਰ ਚੜ ਗਿਆ ਦੂਆ ਆਉਂਦਾ, ਹਲਕਾ ਜਿਹਾ ਜੰਪ ਦਿੰਦੀ ਆ ਸਾਲੇ।
ਅੱਛਾ,
ਹੂੰ
ਕਮਾਣੀ ਦਾ ਫਰਕ ਹੈਗਾ ਹੀ ਆ।
ਕਮਾ ਆਹੋ
ਸਿਲੰਡਰ ਤੱਕ ਮਸ਼ੀਨ ਪਰ ਹੈ ਵੀ ਹੈ ਚ।
ਭਰਿਆ ਪਿਆ।
ਭਰਿਆ ਵਾ ਭਰਿਆ ਵਾ, ਨਵਾਂ ਲੈ ਕੇ ਲਾਇਆ ਵਾ ਵੀਰੇ ਦੋ ਹਜ਼ਾਰ ਪੱਚੀ ਦਾ।
ਉਹ ਬਾਈ ਅਸੀਂ ਅਸੀਂ ਭਰਿਆ ਵਾ ਤਾ, ਠੀਕ ਹੈ, ਇਹ ਚੈੱਕ ਕਰਨ ਲੱਗ ਗਏ ਵੀ ਦੇਖੋ ਹੈ ਵੀ ਹੈ।
ਹਾਂ ਹਾਂ,
ਉਹ ਹੈਗਾ ਹੈਗਾ, ਥੋੜਾ ਜਿਹਾ ਚਲਾ ਕੇ ਬੰਦ ਕਰਤਾ। ਜਦ ਮੌਕੇ ਪਰ ਇੱਥੇ ਪਿਛਲੀ ਵਾਰ ਇੱਕ ਵਾਰ ਅੱਗ ਜੀ ਲੱਗੀ ਤੀ, ਉਹ ਚੱਲੇ ਹੀ ਨਹੀਂ।
ਵੇਖਿਆ ਚੱਲਣ ਦੇ ਇੱਕੋ ਵਾਰ ਚੱਲਦਾ ਇਹ।
ਉਹ ਕਹਿੰਦੇ ਪਿਆ ਪਿਆ ਹੀ ਫਿਰ ਗੈਸ ਨਿਕਲ ਜਾਂਦੀ ਇਹਦੀ ਹੈ।
ਹੂੰ ਹੂੰ ਹੂੰ
ਤੇ ਮੈਂ ਹੁਣ ਭਰਾਣਾ ਦਿਆ ਵਾ, ਜੱਦਾ
ਹੁਣ ਮੀਟਰ ਤੇਰੇ ਵਾਲਾ ਮੀਟਰ ਵਾਲਾ ਹੀ ਆ।
ਹੂੰ
ਮੀਟਰ ਲੱਗਿਆ ਵਾ, ਇਹਦਾ ਬੜਾ ਹੈ ਉਹ, ਉਹ ਉੱਥੇ ਹੀ ਪਿਆ, ਉਹ ਉੱਥੇ ਪਿਆ।
ਹੂੰ ਇਹ ਚਾਰ ਕਿੱਲੋ ਦਾ, ਇਹ ਚਾਰ ਕਿੱਲੋ ਵਾਲਾ।
ਉਹ ਤਾਂ ਗਿਆਰਾਂ ਨੰਬਰ ਆ ਇੱਕਣਾ ਹੋ ਜਾਣਾ ਤਾ ਜੇ ਉਹਨੂੰ ਗਿਆਰਾਂ ਪਵਾ ਦਿੰਦੇ, ਚੰਗਾ ਨਹੀਂ ਲੱਗਦਾ ਯਾਰ।
ਜਹਾਜੀ ਟਾਇਰ। ਹਾਂ, ਉੱਚਾ ਜਲਾ।
ਇਹਦਾ ਐ ਲੋ ਐ ਲੱਗਦਾ ਵੀ ਮੈਂ ਛਾਲ ਮਾਰਨੀ ਹੈ।
ਹਾਂ, ਪਿੱਛੇ ਤੇ ਨੀਵਾ, ਮੂਹਰੇ ਤੇ ਉੱਚਾ ਹੋਇਆ ਵਾ। ਪਿੱਛੇ ਪੰਦਰਾਂ ਦੇ ਆ।
ਕਹਿੰਦੇ ਪਿੱਛੇ ਪੰਦਰਾਂ ਹੀ ਟਾਇਰ ਪਾਏ ਨੇ, ਆਪਾਂ ਵੀ ਪੰਦਰਾਂ ਪਾਏ ਦੇ ਕਿ ਸੋਲਾਂ ਦੇ
ਹਾਂ, ਆਪਾਂ ਪੰਦਰਾਂ ਰੇਡੀਅਲ ਤੇ ਕੀ ਸਿੰਪਲ ਦੇ?
ਰੇਡੀਓ ਦਾ
ਆਪਣੇ ਪੰਦਰਾਂ ਰੇਡੀਅਲ ਆ, ਮੂਹਰੇ ਦਸ ਨੰਬਰ ਆ। ਇਹ ਗਿਆਰਾਂ ਆ ਗਿਆ, ਇਹ ਗਿਆਰਾਂ ਆ ਗਿਆ।
ਬਰਾਬਰ ਆਏ ਗਿਆਰਾਂ ਜਾਣਾ ਯਾਰ, ਇਹਦਾ ਨਾ ਕੱਟਾ ਟਾਇਰ
ਉਹੀ ਤਾਂ ਹੈ।
ਹੈ।
ਮੂਹਰੇ ਦੇ ਖੜ ਕੇ ਦੇਖੋ, ਮੂਹਰੇ ਬਰਾਬਰ ਦਾ ਪਹੁੰਚਣੇ ਵਾਲਾ ਹੋ ਗਿਆ ਬੰਪਰ।
ਉਹਦੇ ਵੀ ਬਹੁਤ ਹੋ ਗਿਆ, ਜੱਟ ਉੱਤੇ ਆਉਂਦਾ ਲੈ ਬਾਕੀ ਨਹੀਂ ਨਾਲ ਹੋ ਗਿਆ ਆ, ਮੇਰੇ ਨਹੀਂ ਨਾਲ ਹੋ ਗਿਆ ਸਾਰੇ ਬਰਾਬਰ।
ਕਿਵੇਂ ਖੋਲਿਆ ਪਿਆ ਸਾਰਾ ਹੀ।
ਹੈਂ,
ਇਹਦਾ ਐ ਲੱਗਦਾ ਜਿਵੇਂ ਤਵੀਆਂ ਪਾਉਣੀਆਂ ਹੁੰਦੀਆਂ ਵਿੱਚ ਜਿਹੜੇ ਮੁਕਾਬਲੇ ਚੱਲਦੇ ਆ, ਉਵੇਂ ਬਣਾਇਆ ਵਾ।
ਉਹੀ ਤਾਂ ਹੈ।
ਪਾਣੀ ਹੈਗਾ
ਹੈਂ,
ਇਹ ਨਾ, ਪਿਆਸ ਬਹੁਤ ਲੱਗੀ ਵੀ।
ਉਹ ਖੇਲੀ ਜੇ ਲਾਈ ਜਾਂਦਾ ਏ।
ਕਿਆ?
ਉਹ ਕਿਸੇ ਟਰਾਲੀ ਲੈ ਆ ਬੀਜ ਵਾਸਤੇ ਰੱਖਣ ਨੂੰ, ਇਹਦੇ ਟਾਕੇ ਗੋਲ ਤੇ ਲੀਕ ਕਰੀ ਜਾਂਦਾ, ਢਿੱਲੀਆਂ ਹੋਈਆਂ।
ਹਾਂ, ਉਹ ਉਧਰੋਂ ਗਲੀ। ਹਾਂ, ਆ ਫੜੋ ਆ ਪੱਤੀ ਆਪਣੇ ਬਸ ਇਹਦੇ ਬਾਅਦ ਚ ਆਉਂਗੀ ਹੁਣ। ਲਓ ਜੀ, ਇੱਧਰ ਵੀਰਾ ਵੀ ਲੈ ਆਇਆ ਦੂਈ ਟਰਾਲੀ।
ਤਾਂ ਪਿੱਟ ਚਾਹੀਦਾ।
ਪਿਛਲੇ ਟਾਇਰ ਤਾਂ ਫ੍ਰੀ ਹੋ ਜਾਂਦੇ ਆ।
ਉਹ ਨਹੀਂ ਨਹੀਂ, ਜੇ ਆ ਲਵਾਉਣੇ ਦਾ ਉਹ ਚਾਹੀਦੇ ਆ ਜ਼ਰੂਰ ਇਹਨੂੰ ਕਮਾਣੀ ਆ, ਜੇ ਆ ਲਵਾਉਣੇ ਆ।
ਕਮਾਣੀਆਂ ਪਿਛਲੇ ਟਾਇਰ ਚੱਕ ਹੋ ਗਏ ਤੇ ਹੁਣ ਵੀ
ਹਾਂ,
ਆਲੇ ਖੇਤ ਦੀ ਚ ਪਾਉਣੀ ਆ ਛੋਟੀ ਟਰਾਲੀ 'ਚ।
ਭਰ ਕੇ ਪਾਉਣਾ ਇਹ ਚ, ਭਰ ਕੇ।
ਹਾਂ, ਐਵੇਂ ਫ੍ਰੀ ਹੋ ਜਾਂਦਾ ਪਿਛਲਾ ਟਾਇਰ ਪੱਟ ਪੱਟਣੇ ਦੀ। ਦੇਖ, ਖੜੇ, ਰੋਕ ਰੋਕ ਰੋਕ।
ਆ ਉੱਪਰੋਂ ਵੀ ਐ ਵੱਟ
ਹੁੱਕ ਬਾ ਉੱਪਰ ਉੱਡਦੀ ਹੁੱਕ ਵੀ। ਹਾਂ, ਉਹ ਦੇਖੋ,
ਇਹ ਐ ਬਜਾ, ਗਲਤ ਗੱਲ ਹੈ, ਗਲਤ ਹੈ, ਗਲਤ ਹੈ। ਇਹ ਫੇਰ ਨਾ ਠੀਕ ਆ।
ਨਿਬੜ ਗਿਆ ਇੱਧਰ ਦਾ ਵੀਰੇ ਦਾ।
ਉਹ ਇੱਧਰ ਕਾਫੀ ਦਾ ਦਾਣਾ ਦੇਖੋ ਕੋਲੇ।
ਇਹਦਾ ਤੂੜੀ ਵਾਲਾ ਗੇਰ ਲਾ ਲਈ, ਫੋਰ ਬਾਈ ਫੋਰ ਲਾ ਲਈ ਤੇ।
ਅੱਠੇ ਟਾਇਰ ਘਮਾਈ।
ਹਾਂ।
ਹਾਂ, ਤਾਂ ਨਿਕਲਣੀ ਆ। ਚਲੋ ਸਾਰੇ ਮਸ਼ੀਨ ਪਰੇ ਜਾਉਂਗੇ ਉਰੇ ਹੁਣ, ਸਾਰੇ ਬੰਦੇ ਮਸ਼ੀਨ 'ਪਾ ਚੜ ਗਏ। ਮੋਟਰਸਾਈਕਲ ਚੀਨਾ ਬਾਈ ਲੈ ਗਿਆ।
ਲੋ ਬਈ ਆਪਣੇ ਆ ਗਏ ਖੇਤ ਚ, ਹਾਲੇ ਹਾਲੇ ਸੂਰਜ ਖੜਿਆ ਪਰ ਇਹਦਾ ਹੁਣ ਛਿਪ ਜਾਣਾ।
ਹੂੰ
ਜੇ ਰੱਬ ਨੇ ਸੁੱਖ ਰੱਖੀ ਇੱਕਣਾ ਹਵਾ ਹਵਾਈ ਬੱਦਲ ਆਏ ਫਿਰ ਤਾਂ ਸ਼ਾਇਦ ਦੂਆ ਵੀ ਚੱਕ ਦੇ ਪਲਾਟ।
ਹੂੰ
ਬਾਕੀ ਦੇਖਦੇ ਹਾਂ।
ਆ ਇੱਕ ਪੰਜ ਕਿੱਲਿਆਂ ਦਾ ਪਲਾਟ, ਇੱਕ ਉੱਧਰਲੀ ਸਾਈਡ ਆ ਥੋੜਾ ਜਿਹਾ ਪਿੰਡ 'ਚ ਕੋਲ ਨੂੰ। ਫਿਰ ਟਰਾਲੀ ਦੂਈ ਲਿਆਉਣੀ ਪੈਣੀ ਆ ਖੜਾ ਕੇ, ਦੇਖਦੇ ਆ। ਚਲੋ ਆ ਮੂਹਰੇ ਵਾਲਾ ਪੱਲੜ ਜਿਹਾ ਫਟਿਆ ਵਾ ਆ ਦੇਖੋ, ਇੱਥੇ ਪੱਲੀ ਜਿਹੀ ਲਾਉਣੀ ਆ ਹੁਣ। ਚਲੋ ਲਾਗਾ ਲੁੱਗਾਂ ਜਿਹੀਆਂ ਦੇਖ ਲਈਏ ਥੋੜ੍ਹੀਆਂ ਬਹੁਤੀਆਂ। ਲਓ ਜੀ ਚੱਲ ਰਹੀ ਹੈ ਕਮੈਨ ਜੀ। ਤੇ ਦੂਜੀ ਸਾਈਡ ਆ ਗਏ, ਪੰਜ ਕਿੱਲੇ ਦੂਜੀ ਸਾਈਡ ਵੱਢਿਆ ਜਿਹੜੇ ਅੱਗੇ ਤੇ, ਹੁਣ ਇੱਧਰ ਆ ਗਏ ਜਿਹੜੇ ਪਿੰਡ ਜੇ ਕੋਲ ਆ ਪੰਜ ਕਿੱਲੇ। ਹਨੇਰੇ ਕਰਕੇ ਵੀਡੀਓ ਬਹੁਤੀ ਸਾਫ਼ ਬਣਦੀ ਐ ਨਹੀਂ, ਤਾਂ ਕਰਕੇ ਬਹੁਤੀ ਨਹੀਂ ਬਣਾਈ ਹੈਗੀ। ਬੱਦਲਬਾਜੀ ਜੀ ਹੋਈ ਵੀ ਆ, ਹਵਾ ਰੁਕੀ ਪਰ ਹਵਾ ਨਹੀਂ ਚੱਲਦੀ ਹੁਣ ਜਮਾਂ ਵੀ, ਮਾੜੀ ਮੋਟੀ ਚੱਲਦੀ ਆ ਹਵਾ ਬਹੁਤੀ। ਤੇ ਆਪਣਾ ਟਰੈਕਟਰ ਟਰਾਲੀ ਤਾਂ ਭਰ ਗਈ ਤੀ ਉਹ ਜੌਂਡੀਅਰ ਮਗਰ ਪਾਈ ਵੀ, ਤੇ ਇੱਧਰ ਹਰਸ਼ ਵੀਰੇ ਨੂੰ ਬੁਲਾ ਲਿਆ, ਬਾਈ ਵੀਰਾ ਲੈ ਆਇਆ ਟਰੈਕਟਰ ਟਰਾਲੀ ਨਾਲੇ ਲੱਗੇ ਵੇ ਆ। ਬਸ ਹੁਣ ਦੇਖਦੇ ਕਦ ਤੱਕ ਨਿਬੜਦਾ ਕੰਮ, ਪਾਪਾ ਹੀ ਲੱਗੇ ਵੇ ਚਲਾਉਣ। ਗਰਦਾ ਦੇਖ ਲਓ ਕਿਵੇਂ ਉੜਦਾ ਹਜੇ ਵੀ। ਲਓ ਜੀ ਬਾਈ, ਤੇ ਲੋਕ ਕਣਕਾਂ ਖੇਤ ਤੋਂ ਆਪਣੇ ਘਰ ਨੂੰ ਲੈ ਕੇ ਜਾਂਦੇ, ਅਸੀਂ ਘਰ ਤੋਂ ਖੇਤ ਨੂੰ ਲੈ ਕੇ ਚੱਲੇ, ਅਸੀਂ ਖੇਤਾਂ ਨੂੰ ਲੈ ਕੇ ਜਾ ਰਹੇ ਹਾਂ ਘਰ ਤੋਂ।
ਅਸੀਂ ਖੇਤਾਂ ਦੇ ਵਿੱਚ ਵੀ ਜਾਂਦੇ ਆ ਲੈ ਕੇ ਘਰੋਂ।
ਆ ਲਓ ਜੀ ਭਰੀ ਹੋਈ ਟਰਾਲੀ ਖੇਤ ਨੂੰ ਲੈ ਕੇ ਜਾ ਰਹੇ ਆ। ਥੋੜੀ ਜਿਹੀ ਹੋਣੀ ਆ। ਇਹ ਹੋ ਗਿਆ ਸੀਨ ਬਈ, ਟਰਾਲੀ ਕੋਈ ਮਿਲੀ ਨਹੀਂ ਹੈ, ਕਣਕ ਦੋ ਟਰਾਲੀਆਂ ਜਾ ਨਹੀਂ ਰਹੀ ਉਹਨਾਂ 'ਚ, ਤਾਂ ਕਰਕੇ ਆ ਪਾਉਣੀ ਟਰਾਲੀ ਦੀ। ਪਾਪਾ ਕਹਿੰਦੇ ਇਹਨੂੰ ਵੀ ਖਿੱਚ ਲਿਆਓ ਫਿਰ। ਹੁਣ ਹੁਣ ਹੋਰ ਮਿਲ ਨਹੀਂ ਰਹੀ ਕਿਸੇ ਦੀ। ਅੱਧੀ ਰਾਤ ਨੂੰ ਸਾਢੇ ਬਾਰਾਂ ਹੋ ਗਏ, ਸਾਢੇ ਬਾਰਾਂ ਵਜੇ
ਸਾਡਾ ਨਹਾ ਧੋ ਕੇ ਨਾ ਇਕੱਠੇ ਤਾਂ ਬੱਚਾ
ਅਸੀਂ ਤਾਂ ਘਰ ਰੋਟੀ ਰੋਟੀ ਖਾ ਕੇ ਹੀ ਪਹਿਲਾਂ ਚਲੇ ਗਏ ਤੇ ਪਾਪਾ ਕਹਿੰਦੇ ਤੁਸੀਂ ਜਾ ਕੇ ਸੋ ਜਾਓ, ਅਸੀਂ ਵੱਢ ਕੇ ਆਪੇ ਲਿਆਉਣੀ। ਅਸੀਂ ਨਹਾ ਧੋ ਕੇ ਬੈਠੇ ਤੇ ਸਾਨੂੰ ਫੇਰ ਬੁਲਾ ਲਿਆ ਹੁਣ, ਕਹਿੰਦੇ ਆ ਜਾਓ, ਆ ਨਹੀਂ ਰਹੀ ਉੱਚ।
ਸਾਡਾ ਵੀ ਜਗਰਾਤਾ ਕਰਾਇਆ ਨਾਲੇ ਆ।
ਮੈਂ ਤਾਂ ਪਹਿਲਾਂ ਗਿਆ ਸੀ, ਮੈਂ ਕਿਹਾ ਕਣਕ ਆਉਣੀ ਨੀ ਗੀ, ਕਣਕ ਦਾ ਝਾੜ ਵੀ ਸੋਹਣਾ ਆ।
ਹਾਂ, ਮੈਂ ਵੀ ਕਹਿ ਦਿੰਦਾ, ਮੈਂ ਕਿਹਾ ਆਣੀ ਨਹੀਂ ਹੈਗੀ। ਚਲੋ ਹੁਣ ਆਹ ਥੋੜਾ ਜਿਹਾ ਆਉਣਾ ਹੈ ਟਰਾਲੀ, ਇਹ ਚ ਪਵਾ ਲੈਣੀ। ਸੇਫਟੀ ਲਈ ਆਪਾਂ ਥੈਲੇ ਵੀ ਚੱਕ ਲਏ ਨਾਲ, ਸੇਫਟੀ ਲਈ ਕਾਹਨੂੰ, ਉਹਦੇ ਲਈ ਬੈਕਅਪ ਲਈ, ਜੇ ਜ਼ਿਆਦਾ ਜੇ ਜ਼ਿਆਦਾ ਲੋਡ ਪਈ, ਕਿਉਂਕਿ ਇਹਦੇ ਵਿੱਚ ਵੀ ਬਹੁਤੀ ਜਗ੍ਹਾ ਨਹੀਂ ਹੈਗੀ।
ਸਾਡਾ ਸੁਡਾ ਦੇ ਬਾਹਰ ਬਾਹਰ ਕਰ ਲਾਂਗੇ।
ਕਿੱਲੇ ਦੀ ਕਣਕ ਪਈ ਦੀ ਅਜੇ, ਵੀਹ ਕੁਇੰਟਲ ਤਾਂ ਹੋਊਗੀ ਉਹ ਜੇ ਦੇਖਿਆ ਜਾਏ, ਅਠਾਰਾਂ ਵੀਹ ਕਿੱਲੇ ਦੀ ਕਣਕ ਪਈ ਦੀ ਅਜੇ ਪਾਉਣ ਤੇ। ਚਲੋ
ਜਿੱਥੇ ਪਾਉਣਾ ਆ ਉਹ ਅੱਗੇ ਆ।
ਦਿਖਾਉਂਦੇ ਆ ਫਿਰ ਤੁਹਾਨੂੰ ਜਾ ਕੇ। ਲਓ ਜੀ, ਪਹੁੰਚ ਗਏ ਖੇਤ 'ਚ। ਆ ਸਾਫ ਸਫਾਈਆਂ ਲੱਗਦੇ ਕਰਦੇ ਲੱਗਦੇ ਮੈਨੂੰ। ਹੁਣ ਦਿਖਾਉਂਦਾ ਤੁਹਾਨੂੰ ਮੈਂ ਖੜਾ ਹੋ ਕੇ ਬਈ ਕਿੰਨੀ ਕੁ ਕਣਕ ਹੈਗੀ ਇਹਦੇ 'ਚ। ਰੋਕਿਓ, ਕਰ ਲਓ ਬੰਦ, ਲਾਈਟਾਂ ਲੂਟਾਂ ਬੰਦ ਕਰਕੇ। ਆ ਲਓ, ਇੰਨੀ ਤਾਂ ਇਹ 'ਚ ਪਹਿਲਾਂ ਹੀ ਪਈ ਆ, ਟੀਸੀਓ ਲੱਗਣੀ ਆ ਬਸ। ਬਾਕੀ ਉੱਧਰ ਖੜੇ ਆ, ਉਹ ਦੇਖੋ ਆਸ਼ੂ ਵੀਰੇ ਵਾਲਾ, ਉਹਦੇ ਮਗਰੇ ਜੌਂਡੀਅਰ ਖੜਾ। ਲਓ ਜੀ, ਤੇ ਦੋ ਆ ਖੜੇ ਆ, ਅਰਜਨ ਹੋ ਗਿਆ ਤੇ ਉਹ ਪਿੱਛੇ ਜੌਂਡੀਅਰ ਖੜਾ। ਦੋਵੇਂ ਭਰੇ ਵੇ ਟਰਾਲੀਆਂ। ਚਲੋ ਦੇਖਦੇ ਹੁਣ ਪੱਕੀ ਨੂੰ ਲੈ ਕੇ ਜਾਂਦੇ ਆ। ਹਾਂਜੀ, ਲਓ ਜੀ, ਉੱਪਰ ਵਿਛਾ ਕੇ ਪੱਲੜ, ਕਿਉਂਕਿ ਪਿੱਛੇ ਪਿੱਛੇ ਤੇ ਬੀਜ ਲਈ ਰੱਖ ਲਾਂਗੇ, ਬੀਜ ਲਈ ਰੱਖਣੇ ਇਹ ਢੋਲ ਚ ਪਾਉਣਾ ਆਪਾਂ। ਲਓ ਜੀ, ਲੱਗ ਗਈ ਟੀਸੀ ਇਹਨੂੰ ਵੀ। ਅੱਗੇ ਕਰ ਦੋ, ਅੱਗੇ ਅੱਗੇ ਕਰਾ ਲਓ ਨਾ, ਇਹ ਤੋਂ ਇਹਨੂੰ ਫੇਰ ਲਵੇਟ ਦੇਣਾ।
ਚਲੋ ਬਾਈ, ਨਿਬੜਿਆ ਕੰਮ। ਲਓ ਜੀ, ਤਾਂ ਲੈ ਚੱਲਿਆ। ਇਹ ਵੀ ਢੱਕ ਲੈ, ਦੇਖੋ ਗੱਠ ਮਾਰ।
ਚਲੋ ਬਾਈ, ਡੇਢ ਵੱਜ ਗਿਆ, ਇੱਕ ਵੱਜ ਗਿਆ, ਡੇਢ ਤੇ ਉੱਪਰ ਹੋ
ਡੇਢ ਦੇ ਉੱਪਰ ਹੋ ਗਿਆ, ਪੌਣੇ ਦੋ ਹੋ ਗਏ, ਪੌਣੇ ਦੋ ਹੋਣੇ ਵਾਲੇ ਹੋ ਗਏ।
ਤੇ ਅੱਧਾ ਪੌਣਾ ਘੰਟਾ ਦਾ ਸਾਡਾ ਟਰਾਲੀ ਪਿੱਛੇ ਜੋ ਪੈ ਗਿਆ, ਉਹ ਲਿਜਾਣੀ ਪੈ ਗਈ, ਉਹਦੇ ਕਰਕੇ ਟਾਈਮ ਲੱਗ ਗਿਆ।
ਹਾਂ, ਮੈਂ ਕਿਹਾ ਲੋਕ ਖੇਤਾਂ ਦੇ ਘਰ ਨੂੰ ਲੈ ਕੇ ਜਾਂਦੇ ਟਰਾਲੀ, ਅਸੀਂ ਘਰ ਤੋਂ ਖੇਤਾਂ ਨੂੰ ਭਰੀ ਵੀ ਆ ਕਣਕ ਦੀ।
ਹੋਰ ਕਿਆ, ਤਾਂ ਸਰਿਆ।
ਹਾਂ
ਚਲੋ ਵਧੀਆ, ਰੱਬ ਨੇ ਕਿਰਪਾ ਕਰਤੀ। ਅਸ਼ਵੀਰ ਖੋਲ ਕੇ ਹੋ ਗਿਆ, ਤੜਕੇ ਵੀਰ ਕਹਿੰਦਾ ਮੰਡੀ ਲੈ ਕੇ ਜਾਣੀ ਆ।
ਹਾਂ, ਆਸੇ ਵੀਰਾ ਖੋਲ ਕੇ ਟਰਾਲੀ ਸਭ ਤੇ ਮੂਹਰੇ ਵਾਲੀ।
ਫਿਰ ਹੁਣ ਆਪਾਂ ਮੈਂ ਨਵਾਂ ਦੋਹੇ ਮੰਡੀ ਲੈ ਜਾਣੀ ਆ, ਉਹਦੇ ਪਰ ਤੇ ਆਪਾਂ ਬੀਜ ਤਾਰ ਕੇ ਅੱਠ ਸੌ ਛੱਬੀ ਅਰ ਰੱਖਣੀ ਜਿਹੜੀ ਘਰ ਨੂੰ, ਕੋਈ ਹੋਰ ਘਰ ਨੂੰ ਥੱਲੇ ਬਾਬੇ ਗੁਰਦੁਆਰੇ ਵਾਸਤੇ ਜਿਹਦੇ ਵਾਸਤੇ ਵੀ ਰੱਖਣੀ ਆ, ਉਹਦੇ ਉੱਪਰ ਪੱਲੜ ਵਾਲੀ ਤਾਰ ਕੇ ਉਹ ਵੀਹ ਕੁਇੰਟਲ ਪਈ ਆ, ਉਹ ਤਾਰ ਕੇ ਦਸ ਕੁਇੰਟਲ ਬੀਜ ਨੂੰ ਉਹਦੀ ਵੀ ਦਸ ਕੁਇੰਟਲ ਆਲੇ ਦੁਆਲੇ ਜਿਸ ਤਰ੍ਹਾਂ ਹੋਰ ਰੱਖ ਲੈਣੀ ਘਰ ਨੂੰ, ਵੀਹ ਕੁਇੰਟਲ ਤਾਰ ਵੀ ਅੱਠ ਹੈਂ।
ਠੀਕ ਹੈ, ਬੀਜ ਤਾਰ ਕੇ ਫਿਰ। ਠੀਕ ਹੈ। ਹਾਂ ਹਾਂ, ਨੀਂਦ ਆਈ ਪਈ ਆ ਹੁਣ ਤਾਂ ਸਾਰਿਆਂ ਨੂੰ, ਨੀਂਦ ਆਈ ਪਈ ਹੈ।
ਹੋਰ ਅੱਖਾਂ ਮੀਚਾਂ ਜਾਂਦੀਆਂ ਤੜਕੇ ਦੀ ਨਾ।
ਤੂੰ ਤਾਂ ਰੋਟੀ ਵੀ ਨਹੀਂ ਖਾਈ ਵੀ ਮੈਨੂੰ ਲੱਗਦਾ, ਬਾਈ ਨੇ ਵੀ ਨਹੀਂ ਖਾਈ ਵੀ।
ਰਾਤ ਇੱਕ ਵਜ ਰਾਤ ਇੱਕ ਵੱਜ ਗਿਆ ਤਾਂ ਹੈ ਬਾਈ, ਹੂੰ
ਇਹ ਦੇਖੀ
ਅਸੀਂ ਤਾਂ ਖਾ ਕੇ ਚਲੇ ਗਏ ਤਾਂ ਉਹਦੇ ਨਹਾਏ ਧੋਏ ਵੇ।
ਰਾਤ ਇੱਕ ਵੱਜ ਗਿਆ ਤਾਂ
ਹੂੰ।
ਛੇ ਵਜੇ ਫੇਰ ਲੰਘ ਗਏ ਹੈਂ। ਹੁਣ ਕਿਹੜੇ ਆ ਲੈ ਚੱਪਲਾਂ ਪਾ ਦੇ ਜਦ ਉਹ ਲੈ ਜਾ।
ਪੌਣੇ ਦੋ ਹੋ ਗਏ। ਨਾ ਨਾ, ਉਹ ਨਹੀਂ ਕਰਦੇ ਹੋਰ ਬੋਲਣਾ।
ਉਹ ਮੇਰੀ ਗੱਲ ਤਾਂ ਸੁਣ, ਮੇਰੇ ਕੋਲ ਦੁਨੀਆ ਪਈਆਂ ਹੇਠਾਂ ਪਾ ਦੇਣਾ ਮੈਂ ਲੈ ਜਾ।
ਬਾਈ ਕਿੱਥੇ ਭੁੱਲਿਆ ਆ?
ਘਰਾਂ ਕਿਹੜੇ ਹੋ ਗਏ?
ਟੁੱਟ ਗਈ ਜਿਵੇਂ ਇੱਕ ਇੱਕ ਇਹਦੀ ਟੁੱਟ ਗਈ, ਇਹਨੇ ਕਣਕ ਦੇ ਦੱਬ ਲਈ ਹੈਂ।
ਅੱਛਾ, ਮੇਰੀ ਟਰਾਲੀ ਦੱਬ ਹੋ ਗਈ।
ਲੈ ਜਾ।
ਆਪਾਂ ਤਾਂ ਸਾਫ ਸੁਥਰੇ ਜਾ ਕੇ ਆਰਾਮ ਨਾਲ ਪੈ ਜਾਣਾ ਹੈ।
ਸਾਰੇ ਸਾਫ ਸੁਥਰੇ ਰਹੇ ਆ, ਭਿੱਜ ਗਏ ਸਾਰੇ ਯਾਰ।
ਨਹੀਂ ਨਹੀਂ ਨਹੀਂ, ਹੁਣ ਤਾਂ ਨਹੀਂ, ਜ਼ਿਆਦਾ ਤਾਂ ਨਹੀਂ ਲਿਬੜੇ, ਠੀਕ ਹੀ ਲੱਗਦੇ ਹੁਣ ਤਾਂ। ਹੁਣ ਪੈ ਜਾਈਏ ਆਪਾਂ ਤਾਂ।
ਮੈਨੂੰ ਤਾਂ ਲਿਬੜਿਆ ਨਹੀਂ, ਮੈਂ ਤਾਂ ਮਸ਼ੀਨ ਤੇ ਲੈ ਕੇ ਆਇਆ ਨਾ, ਜਦਾਂ ਘੁਮਾ ਕੇ ਉੱਪਰ ਦੀ ਗੱਡੀ ਸਾਰਾ ਕਚਰਾ ਸਾਰਾ ਸਾਲਾ ਬੁਰੇ ਹਾਲ।
ਹੂੰ, ਮੈਂ ਵੀ ਬਹੁਤ ਲਿਬੜਿਆ, ਬਹੁਤ ਕਰਦਾ ਪਾਇਆ ਉਹਨਾਂ ਨੇ ਪਈ ਪਰ
ਤੇਰਾ ਮੋਟਰਸਾਈਕਲ ਕਿੱਥੇ?
ਮੈਨੂੰ ਕੀ ਪਤਾ, ਇਹਨਾਂ ਨੂੰ
ਹੈਂ
ਇਹਦੇ ਇੱਧਰ ਖੜਾ
ਪਤਾ, ਇਹਨਾਂ ਨੂੰ ਪਤਾ ਯਾਰ,
ਉੱਧਰ ਲੱਗਿਆ ਵਾ, ਸਭ ਤੋਂ ਉੱਧਰ ਲੱਗਿਆ ਵਾ।
ਚੀਨਾ ਦਾ ਲੈ ਗਿਆ।
ਨਹੀਂ, ਸਭ ਤੋਂ ਉੱਧਰ ਆ।
ਨਹੀਂ।
ਇਹਨਾਂ ਨੇ ਤਾਂ ਖੜ ਗਏ ਆ।
ਫਿਰ ਇੰਨੇ ਨੂੰ ਅਸੀਂ ਇੰਨੇ ਨੂੰ ਇੰਨੇ ਨੂੰ ਅਸੀਂ ਇਹਦੀ ਚੈਨ ਚੂਨ ਢਿੱਲੀ ਦੀ ਉਹ ਸੈੱਟ ਕਰਤੀ, ਸਾਫ਼ ਕਰਤੀ ਇੱਥੇ, ਜਿੰਨੇ ਤੁਸੀਂ ਟਰਾਲੀ ਲੈ ਕੇ ਪਹੁੰਚੇ।
ਸਾਡੇ ਵਾਲਾ ਤਾਂ ਇੱਥੇ ਲਿਖਿਆ ਹੈ। ਅੱਛਾ,
ਖੜ
ਇਹ ਕਹਿੰਦਾ ਮੈਂ ਲੈ ਕੇ ਜਾਂਦਾ, ਮੈਂ ਕਿਹਾ ਰਹਿਣ ਦੇ ਭਰਾਵਾ, ਮੈਨੂੰ ਲੱਗਦਾ ਡਰ, ਤੂੰ ਮੈਨੂੰ ਹੌਲੀ ਹੌਲੀ ਜਾਣ ਦੇ, ਮੈਂ ਆਪਣਾ ਹਿਸਾਬ ਆਪਣੇ ਹਿਸਾਬ ਨਾਲ ਲੈ ਕੇ ਜਾਊਂ।
ਮੈਂ ਹੁਣ ਲੈ ਕੇ ਨਹੀਂ ਆਇਆ।
ਦੋ ਕਹਿ ਨੂੰ ਦੋ ਜਗ੍ਹਾ ਚ ਮਨ ਤਾਂ ਪਹਿਲਾਂ ਮੇਰੀ ਸਲਾਹ ਬਣੀ ਵੀ ਛੱਡੇ ਦੇਵਾਂ ਖੇਤ ਨੂੰ, ਵੀ ਛੱਡੇ ਦਿੰਦੇ ਆ।
ਹੈਂ ਫੇਰ ਸਾਲਾ ਐਡਾ ਦੂਰ ਜਾਣਾ ਪੈਂਦਾ ਸਪੈਸ਼ਲ ਉਹਦੇ ਵਾਸਤੇ।
ਮੈਂ ਕਿਹਾ ਫਿਰ ਇੱਕ ਕਿੱਲੇ ਦੀ ਉਹੀ ਧੜਕੂ ਰਹਿਣੀ ਆ।
ਹੂੰ,
ਚੱਕੋ ਆਹ ਯਾਦ ਨਹੀਂ ਤੀ ਵੀ ਉਰੇ ਖੜੀ ਆ।
ਕਦੇ ਦੂਈ ਟਰਾਲੀ ਨੂੰ ਯਾਦ ਕਰੇ, ਮੈਂ ਕਿਹਾ ਯਾਰ ਉਹਦਾ ਟਾਇਰ ਨਹੀਂ ਹੈਗੇ ਵੀ ਵੀਹ ਕੁਇੰਟਲ ਚੱਕ ਲੂਗੀ, ਉਹ ਤਾਂ ਰਸਤੇ 'ਚ ਖੜ ਜਾਣੀ। ਜਿਹੜੀ ਨੀਲੀ ਜੀ ਹਵਾ ਹਵਾ ਘੱਟ ਆ ਤੇ ਹਵਾ ਘੱਟ ਆ, ਉਹਦੇ ਟਾਇਰ
ਯਾਰ ਇੰਨੀ ਵੀ ਮਾੜੀ ਨਹੀਂ ਹੋਣੀ ਉਹ।
ਟਾਇਰ ਨਹੀਂ ਹੈਗੇ ਹੈਗੇ।
ਨਹੀਂ ਹੈਗੇ ਉਹਦੇ। ਐਂ ਦਵੇ ਪਏ ਤੇ ਪੰਜ ਦਸ ਕੁਇੰਟਲ ਦੀ ਸਾਢੇ ਨੌ ਕੁਇੰਟਲ ਹੋਈ ਹੈ ਢੋਲ 'ਚ, ਐਂ ਟਾਇਰ ਦਵੇ ਪਏ ਤੇ ਉਹਦੇ ਜਾਂ ਹਵਾ ਘੱਟ ਹੋਣੀ। ਫਿਰ ਮੈंने ਕਿਹਾ ਚਾਚੇ ਦੇ ਫਿਰ ਦਿਮਾਗ 'ਚ ਆ ਗਿਆ, ਮੈਂ ਟਰਾਲੀ ਤਾਂ ਆਪਣੀ ਖੜੀ ਪੱਲੜ ਵਿਛਾ ਕੇ ਨਾਲੇ ਮੰਡੀ ਜਾਊਗੀ। ਠੀਕ ਹੈ ਜੀ, ਸਟੈਂਡ ਚੱਕ ਲੈ ਬਾਈ। ਸਵੇਰੇ ਸਾਢੇ ਛੇ
ਨੌ ਵਜੇ
ਕਈ ਦਿਨ ਹੋ ਗਏ ਭਾਵੇਂ ਨੀਂਦ ਨਹੀਂ ਨਾ ਪੂਰੀ ਹੋ ਰਹੀ ਹੈਗੀ।
ਮੋਟਰਸਾਈਕਲ ਸਾਡਾ ਉਰੇ ਆ ਕੇ ਬੰਦ ਹੋਇਆ ਜਮਾਂ ਹੀ, ਖੇਤ ਤੋਂ ਆਉਂਦਾ ਆਉਂਦਾ।
ਨਹੀਂ, ਇਹਦਾ ਤੁਰ ਕੇ ਆਉਣਾ ਸੀਗਾ।
ਹਾਂ, ਪਤਾ ਨਹੀਂ ਉਹਨੂੰ ਕਿਆ ਹੋ ਗਿਆ।
ਕੰਦਮ ਹੋ ਗਿਆ ਹੁਣ।
ਉਹਦਾ ਅੰਦਰੋਂ ਖੁੱਲ ਕੇ ਬਾਲ ਬੂਲ ਚ ਖੁੱਲ ਗਏ ਸਾਰੇ ਉਹਦੇ।
ਉਹ ਯਾਰ ਪਤਾ ਕਿਆ ਗੱਲ ਹੋਈ, ਅੱਜ ਮਿਸਤਰੀ ਕੋ ਖੜਾਉਣ ਚੱਲਿਆ ਤਾਂ ਇਹਨੇ ਪਤੰਦਰ ਨੇ ਨਾ ਇੱਥੇ ਟਰਾਲੀ ਬੈਕ ਲਾਉਂਦੇ ਨੇ ਕੱਖਾਂ ਵਾਲੀ, ਤੇਰੇ ਵਾਲੇ ਦਾ ਕਲੱਚ ਤੋੜ ਦਿੱਤਾ।
ਹੂੰ ਹੂੰ
ਠੀਕ ਹੈ, ਕਲੱਚ ਤੋੜ ਤਿਆ, ਫਿਰ ਮੈਂ ਰੋ- ਮੰਡ ਜਾਣਾ ਤਾਂ ਤੁਹਾਡੀ ਰੋਟੀ ਲੈ ਕੇ।
ਉਹ ਪਾ ਕੇ ਲਿਆਂਦਾ।
ਹੂੰ
ਮੈਂ ਕਿਹਾ ਇਹਨੂੰ ਕਿਹਾ ਚੱਕ ਕਲੱਚ ਪਾ ਕੇ ਲਿਆ ਉਹਦਾ, ਉਹ ਟੁੰਡਣੀ ਟੁੱਟ ਗਈ ਦੀ ਮੂਹਰੇ ਵਾਲੀ, ਤਾਂ ਫਿਰ ਇਹ ਉਹ ਪਾ ਕੇ ਚਲੇ ਗਿਆ, ਮੈਂ ਉੱਧਰ ਲੈ ਗਿਆ ਤਾਂ ਉਹਨੂੰ।
ਹੂੰ। ਉਹ ਸਾਲਾ ਸਾਰੇ ਉਹ ਖਤਮ ਹੋ ਗਏ।
ਉਹ ਖਿੰਡੇ ਖੰਡਾਏ ਦੇ ਆ ਤੁਸੀਂ ਉੱਥੇ।
ਉਹਦਾ ਰਸਤੇ 'ਚ ਪਹੀ ਪਾਉਂਦਾ ਹੁੰਦਾ ਕੁਝ ਹੋਰੇ ਆਵਾਜ਼ਾਂ ਜਿਹੀਆਂ ਕੱਢਣ ਲੱਗ ਗਿਆ, ਜ਼ਿਆਦਾ ਹੀ
ਉਹ ਤਾਂ
ਉਹ
ਜ਼ਿਆਦਾ ਹੀ ਹੋ ਗਈ ਦੀ ਆਵਾਜ਼ਾਂ ਟਕ ਟਕ ਟਕ।
ਮੈਂ ਕਿਹਾ ਭਰਾਵਾ ਘਰੇ ਲੈ ਚੱਲ।
ਪੂਰਾ ਉਰੇ ਆ ਕੇ ਬੰਦ ਕਰਿਆ ਜਿੰਨੇ ਬਾਈ ਨੇ।
ਇਹਦੀ ਚੈਪਟਰ ਟੁੱਟਦਾ ਹੀ।
ਚਲੋ ਠੀਕ ਹੈ ਜੀ,
ਜੇ ਕਿਤੇ ਰਸਤੇ 'ਚ ਬੰਦ ਹੋ ਜਾਂਦਾ, ਅਸੀਂ ਤਾਂ ਰੋੜ ਰੋੜ ਕੇ ਹੁਣ ਪਹੁੰਚਣਾ ਸੀਗਾ।
ਮੈਂ ਤਾਂ ਪਹੁੰਚਣਾ ਤਾਂ। ਚਲੋ ਠੀਕ ਹੈ ਜੀ, ਆ ਵੀਡੀਓ ਤੱਕ ਸੇ ਮਿਲਦੇ ਹੀ ਕਿਸੇ ਹੋਰ ਵੀਡੀਓ 'ਚ।